ਦਸਵੀਂ ਦੀ ਸਾਇੰਸ ਦੇ ਵਿੱਚ ਪਾਠ ਪਹਿਲੇ ਦੇ ਵਿੱਚ ਪਹਿਲਾ ਪ੍ਰਸ਼ਨ ਹੈ, ਹਵਾ ਵਿੱਚ ਜਲਾਉਣ ਤੋਂ ਪਹਿਲਾਂ ਮੈਗਨੀਸ਼ੀਅਮ ਰਿੱਬਨ ਨੂੰ ਸਾਫ਼ ਕਿਉਂ ਕੀਤਾ ਜਾਂਦਾ ਹੈ? ਬੇਟੇ, ਤੁਸੀਂ ਸਾਰਿਆਂ ਨੇ ਮੈਗਨੀਸ਼ੀਅਮ ਰਿੱਬਨ ਦੇਖਿਆ ਹੋਊਗਾ ਆਪਣੇ ਆਪਣੇ ਸਕੂਲ ਦੇ ਵਿੱਚ। ਇੱਕ ਛੋਟੀ ਜਿਹੀ ਸਟ੍ਰਿਪ ਹੁੰਦੀ ਹੈ ਧਾਤ ਦੀ ਬਣੀ ਹੋਈ, ਉਹਦੇ ਉੱਤੇ ਤੁਸੀਂ ਦੇਖਿਆ ਹੋਊਗਾ ਕਿ ਨਾ ਕੁਝ ਲੇਅਰ ਜੀ, ਇੱਕ ਤਹਿ ਚੜੀ ਹੋਈ ਹੁੰਦੀ ਹੈ ਖੁਰਦਰੀ ਜੀ। ਤਾਂ ਉਹ ਜਦ ਆਪਾਂ ਨੇ ਮੈਗਨੀਸ਼ੀਅਮ ਰਿੱਬਨ ਨੂੰ ਜਲਾਉਣਾ ਹੁੰਦਾ ਹੈ ਤਾਂ ਉਹ ਤਹਿ ਆਪਾਂ ਨੂੰ ਉਤਾਰਨੀ ਪੈਂਦੀ ਹੈ। ਤਾਂ ਕੁਐਸਚਨ ਇਹੀ ਹੈ ਵੀ ਕਿਉਂ ਉਤਾਰਨੀ ਪੈਂਦੀ ਹੈ? ਤਾਂ ਆਨਸਰ ਇਹ ਹੈ ਬੇਟੇ, ਕਿਉਂਕਿ ਮੈਗਨੀਸ਼ੀਅਮ ਰਿੱਬਨ ਹਵਾ ਵਿੱਚ ਮੌਜੂਦ ਆਕਸੀਜਨ ਗੈਸ ਨਾਲ ਕਿਰਿਆ ਕਰਦਾ ਰਹਿੰਦਾ ਹੈ, ਜਿਸ ਕਾਰਨ ਮੈਗਨੀਸ਼ੀਅਮ ਆਕਸਾਈਡ, ਜਿਹਦਾ ਫਾਰਮੂਲਾ ਹੈ M G O, ਇਹ ਪੈਦਾ ਹੁੰਦਾ ਹੈ, ਜੋ ਕਿ ਇੱਕ ਚਿੱਟੇ ਰੰਗ ਦੀ ਪਰਤ ਦੇ ਰੂਪ ਵਿੱਚ ਮੈਗਨੀਸ਼ੀਅਮ ਰਿੱਬਨ ਤੇ ਜੰਮ ਜਾਂਦਾ ਹੈ। ਹੁਣ ਬੇਟੇ, ਜਦ ਮੈਗਨੀਸ਼ੀਅਮ ਧਾਤ ਅਸੀਂ ਲੈ ਕੇ ਆਉਂਦੇ ਹਾਂ, ਬਿਲਕੁਲ ਸਾਫ਼ ਹੁੰਦੀ ਹੈ, ਉਹਦੇ ਤੇ ਕੋਈ ਤਹਿ ਨਹੀਂ ਹੁੰਦੀ, ਪਰ ਸਮਾਂ ਗੁਜ਼ਰਨ ਦੇ ਨਾਲ ਉਹ ਹਵਾ ਨਾਲ ਕਿਰਿਆ ਕਰਦਾ ਰਹਿੰਦਾ ਹੈ। ਹਵਾ ਵਿੱਚ ਮੌਜੂਦ ਆਕਸੀਜਨ ਗੈਸ ਨਾਲ ਉਹ ਕਿਰਿਆ ਕਰਦਾ ਹੈ। ਕਿਰਿਆ ਕਰਨ ਨਾਲ ਉਹਦੇ ਤੇ ਇੱਕ ਯੌਗਿਕ ਜੰਮ ਜਾਂਦਾ ਹੈ, ਜਿਹਦਾ ਇਹ ਵਾਲਾ ਫਾਰਮੂਲਾ ਹੈ ਮੈਗਨੀਸ਼ੀਅਮ ਆਕਸਾਈਡ, ਤੇ ਇਹ ਚਿੱਟੇ ਰੰਗ ਦਾ ਹੁੰਦਾ ਹੈ, ਜਿਸ ਵਜ੍ਹਾ ਕਰਕੇ ਜਦ ਅਸੀਂ ਮੈਗਨੀਸ਼ੀਅਮ ਰਿੱਬਨ ਨੂੰ ਜਲਾਉਂਦੇ ਹਾਂ ਤਾਂ ਇਹ ਸਾਨੂੰ ਰੁਕਾਵਟ ਪਾਉਂਦਾ ਹੈ। ਤਾਂ ਇਹ ਪਰਤ ਮੈਗਨੀਸ਼ੀਅਮ ਰਿੱਬਨ ਨੂੰ ਜਲਾਉਣ ਵਿੱਚ ਰੁਕਾਵਟ ਪਾਉਂਦੀ ਹੈ। ਇਸ ਲਈ ਮੈਗਨੀਸ਼ੀਅਮ ਰਿੱਬਨ ਨੂੰ ਜਲਾਉਣ ਤੋਂ ਪਹਿਲਾਂ ਸਾਫ਼ ਕੀਤਾ ਜਾਂਦਾ ਹੈ ਤਾਂ ਕਿ ਉਹ ਸਹੀ ਤਰੀਕੇ ਨਾਲ ਜਲ ਸਕੇ, ਜਲਣ ਦੇ ਵਿੱਚ ਰੁਕਾਵਟ ਨਾ ਆਵੇ। ਅਗਰ ਤੁਸੀਂ ਮੈਗਨੀਸ਼ੀਅਮ ਨਹੀਂ ਰਿੱਬਨ ਨਹੀਂ ਦੇਖਿਆ, ਤੁਸੀਂ ਇੱਥੇ ਦੇਖ ਸਕਦੇ ਹੋ ਸਾਈਡ ਤੇ, ਇਸ ਤਰ੍ਹਾਂ ਦਾ ਮੈਗਨੀਸ਼ੀਅਮ ਰਿੱਬਨ ਹੁੰਦਾ ਹੈ, ਜਿਸ ਨੂੰ ਜਲਾਉਣ ਤੋਂ ਪਹਿਲਾਂ ਕਿਸੇ ਖੁਰਦਰੀ ਸਤ੍ਹਾ ਨਾਲ, ਰੇਗਮਾਰ ਨਾਲ ਉਹਨੂੰ ਰਗੜ ਕੇ ਸਾਫ਼ ਕੀਤਾ ਜਾਂਦਾ ਹੈ।